ਸਾਲ ਦੋ ਹਜ਼ਾਰ ਚੌਵੀ ਇੰਡੀਆ ਲਈ ਬਹੁਤ ਇੰਪੋਰਟੈਂਟ ਹੈ, ਕਿਉਂਕਿ ਕੇਨਸ ਫੈਸਟੀਵਲ ਦੇ ਵਿੱਚ ਇੰਡੀਆ ਨੂੰ ਚਾਰ Awards ਮਿਲੇ। ਇੰਡੀਅਨ ਫਿਲਮ ਨਿਰਮਾਤਾ ਪਾਇਲ ਕਪਾੜੀਆ ਨੂੰ ਸਤੱਤਰਵੇਂ ਕੇਨਸ ਫੈਸਟੀਵਲ ਦੇ ਵਿੱਚ ਜਿਊਰੀ ਅਵਾਰਡ ਮਿਲਿਆ। ਇਹ ਅਵਾਰਡ ਪਾਇਲ ਨੂੰ ਉਹਨਾਂ ਦੀ film All We Imagine as Light ਲਈ ਮਿਲਿਆ। ਪਾਇਲ ਕਪਾੜੀਆ ਬਹੁਤ ਹੀ ਮਸ਼ਹੂਰ ਕਲਾਕਾਰ ਨਲਿਨੀ ਮਾਲਿਨੀ ਦੀ ਬੇਟੀ ਹੈ ਤੇ ਭਾਰਤ ਦੀ ਪਹਿਲੀ ਨਿਰਮਾਤਾ ਬਣ ਗਈ ਹੈ ਜਿਸ ਨੂੰ ਬੈਸਟ ਫਿਲਮ ਲਈ ਕੇਨਸ ਫੈਸਟੀਵਲ ਦੇ ਵਿੱਚ ਸਨਮਾਨਿਤ ਕੀਤਾ ਗਿਆ। ਜਦੋਂ ਇਸ ਅਵਾਰਡ ਦੀ ਘੋਸ਼ਣਾ ਕੀਤੀ ਗਈ ਤਾਂ ਲੋਕਾਂ ਵੱਲੋਂ ਲਗਾਤਾਰ ਅੱਠ ਮਿੰਟ ਤੱਕ ਤਾੜੀਆਂ ਵਜਾਈਆਂ ਗਈਆਂ। ਇਸ ਸਾਲ ਇਹ ਭਾਰਤ ਦਾ ਕੇਨਸ ਤੋਂ ਮਿਲਣ ਵਾਲਾ ਚੌਥਾ ਪੁਰਸਕਾਰ ਹੈ। ਇਸ ਤੋਂ ਪਹਿਲਾਂ ਅਨੁਸੂਆ ਸੇਨ ਗੁਪਤਾ ਨੂੰ ਬੈਸਟ ਐਕਟ੍ਰੈਸ ਦਾ ਅਵਾਰਡ ਮਿਲਿਆ ਸੀ। ਇਸ ਤੋਂ ਇਲਾਵਾ ਫਿਲਮ ਸਨਫਲਾਵਰ ਤੇ ਬਨੀ ਹੁੱਡ ਨੇ ਲਾਸਟ ਸਿਨੇ ਕੰਪੀਟੀਸ਼ਨ ਸੈਗਮੈਂਟ ਦੇ ਵਿੱਚ ਅਵਾਰਡ ਜਿੱਤੇ ਸੀ। ਕਰੀਬ ਤੀਹ ਸਾਲ ਬਾਅਦ ਭਾਰਤ ਦੇ ਹਿੱਸੇ ਇਹ ਅਵਾਰਡ ਆਇਆ। ਇਸ ਤੋਂ ਪਹਿਲਾਂ ਉੱਨੀ ਸੌ ਪਚਾਨਵੇਂ ਦੇ ਵਿੱਚ ਸ਼ਾਜੀ ਐਨ ਕਰੁਣ ਦੀ ਫਿਲਮ ਸਵਾਹਮ ਨੇ ਕਾਨਸ ਫਿਲਮ ਫੈਸਟੀਵਲ ਦੇ ਵਿੱਚ ਪਾਲਮੇ ਡੀਓਰ ਅਵਾਰਡ ਆਪਣੇ ਨਾਮ ਕੀਤਾ ਸੀ। ਪਾਇਲ ਕਪਾੜੀਆ ਦੀ ਫਿਲਮ ਸਮਕਾਲੀ ਮੁੰਬਈ ਸ਼ਹਿਰ ਦੇ ਦ੍ਰਿਸ਼ਾਂ ਦੇ ਨਾਲ ਸ਼ੁਰੂ ਹੁੰਦੀ ਹੈ। ਫਿਲਮ ਨਿਰਮਾਤਾ ਨੇ ਮੁੰਬਈ ਸ਼ਹਿਰ ਦੀਆਂ ਗਲੀਆਂ ਦੇ ਨਾਲ-ਨਾਲ ਪ੍ਰਵਾਸੀਆਂ ਦੀ ਅਸਲੀ ਆਵਾਜ਼ ਨੂੰ ਜਗ੍ਹਾ ਦਿੱਤੀ ਹੈ, ਉਹ ਪ੍ਰਵਾਸੀ ਜੋ ਇਸ ਸ਼ਹਿਰ ਦੀ ਧੜਕਣ ਵੀ ਨੇ। ਇਹ ਕਪਾੜੀਆ ਦੀ ਪਹਿਲੀ ਨੈਰੇਟਿਵ ਫਿਲਮ ਹੈ ਜੋ ਕਾਨਸ ਫਿਲਮ ਫੈਸਟੀਵਲ ਦੇ ਮੁੱਖ ਮੁਕਾਬਲੇ ਦੇ ਵਿੱਚ ਦਿਖਾਈ ਗਈ ਹੈ। ਜਦੋਂ ਫਿਲਮ ਖਤਮ ਹੋਈ ਤਾਂ ਇੱਥੇ ਮੌਜੂਦ ਦਰਸ਼ਕ ਅੱਠ ਮਿੰਟ ਤੱਕ ਖੜੇ ਹੋ ਕੇ ਤਾੜੀਆਂ ਵਜਾਉਂਦੇ ਰਹੇ। ਫਿਲਮ ਨੂੰ ਕਾਨਸ ਫਿਲਮ ਫੈਸਟੀਵਲ ਦੇ ਵਿੱਚ ਜਿਊਰੀ ਅਵਾਰਡ ਮਿਲਿਆ। ਇਹ ਨਾ ਸਿਰਫ ਫਿਲਮ ਨਿਰਮਾਤਾ ਲਈ ਸਗੋਂ ਭਾਰਤ ਲਈ ਵੀ ਮਾਣ ਵਾਲੀ ਗੱਲ ਹੈ। ਪਿਛਲੇ ਤੀਹ ਸਾਲਾਂ ਵਿੱਚ ਇਹ ਪਹਿਲੀ ਫਿਲਮ ਹੈ ਜਦੋਂ ਕਿਸੇ ਭਾਰਤੀ ਫਿਲਮ ਨੂੰ ਕਾਨਸ ਫਿਲਮ ਫੈਸਟੀਵਲ ਦੇ ਵਿੱਚ ਮੁੱਖ ਮੁਕਾਬਲੇ ਦੇ ਵਿੱਚ ਦਿਖਾਇਆ ਗਿਆ। ਇਸ ਫਿਲਮ ਨੇ ਅਠੱਤੀ ਸਾਲਾ ਪਾਇਲ ਕਪਾੜੀਆ ਨੂੰ ਵੀ ਸੁਰਖੀਆਂ ਵਿੱਚ ਲਿਆਂਦਾ ਹੈ। ਇਸ ਤੋਂ ਬਾਅਦ ਇੱਕ ਦੂਸਰੀ ਫਿਲਮ ਜੋ ਅੜਤਾਲੀ ਸਾਲ ਬਾਅਦ ਕੈਨਸ ਫਿਲਮ ਫੈਸਟੀਵਲ ਦੇ ਵਿੱਚ ਦਿਖਾਈ ਗਈ ਹੈ, ਫਿਲਮ ਮੰਥਨ, ਜੋ ਕਿ ਕੈਨਸ ਫਿਲਮ ਫੈਸਟੀਵਲ ਦੇ ਵਿੱਚ ਪਹੁੰਚੀ ਹੈ ਤੇ ਇਹ ਫਿਲਮ ਉੱਨੀ ਸੌ ਸੱਤਰ ਦੇ ਦਹਾਕੇ ਦੀ ਹੈ। ਭਾਰਤ ਦੇ ਪੱਛਮੀ ਸੂਬੇ ਗੁਜਰਾਤ ਵਿੱਚ ਪੰਜ ਲੱਖ ਡੇਅਰੀ ਕਿਸਾਨਾਂ ਨੇ ਇੱਕ ਵਿਲੱਖਣ ਫਿਲਮ ਬਣਾਉਣ ਦੇ ਲਈ ਦੋ ਦੋ ਰੁਪਏ ਦਾ ਯੋਗਦਾਨ ਪਾਇਆ ਸੀ। ਪ੍ਰਸਿੱਧ ਫਿਲਮ ਨਿਰਮਾਤਾ ਸ਼ਿਆਮ ਬੈਨੀਗਲ ਦੇ ਨਿਰਦੇਸ਼ਨ ਹੇਠ ਬਣੀ ਫਿਲਮ ਮੰਥਨ ਯਾਨੀ ਕਿ ਰਿੜਕਣਾ ਦੇਸ਼ ਦੀ ਪਹਿਲੀ ਸਾਂਝੇ ਪੈਸਿਆਂ ਨਾਲ ਬਣੀ ਫਿਲਮ ਸੀ। ਇਸ ਫਿਲਮ ਨੂੰ ਰੀਸਟੋਰ ਕੀਤਾ ਗਿਆ ਅਤੇ ਅਲਟਰਾ ਹਾਈ ਡੈਫੀਨੇਸ਼ਨ ਦੇ ਵਿੱਚ ਮੁੜ ਤਿਆਰ ਕੀਤਾ ਗਿਆ।